ਚੁੜੇਲ ਟੱਕਰੀ।
ਸਿਵਿਆਂ 'ਚ।
ਹਾਂ, ਸਿਵਿਆਂ 'ਚ ਜੱਟ ਨੂੰ ਚੁੜੇਲ ਟੱਕਰੀ।
ਹੂੰ।
ਉਹ ਤੁਹਾਨੂੰ ਸੱਚ ਕਰਕੇ ਵਿਖਾਉਣੇ ਆ ਵੀ ਕਿਵੇਂ ਟੱਕਰੀ।
ਕਿਵੇਂ ਟੱਕਰੀ?
ਇਹ ਵਾਕਈ ਟੱਕਰੀ ਸੀ ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਚ।
ਕਲਾਂ। ਹੂੰ।
ਪੁਰਾਣੀ ਘਟਨਾ ਹੈ ਇਹ। ਇੱਥੋਂ ਦਾ ਇੱਕ ਬੰਦਾ ਮਾਲ ਚਾਰਨ ਜਾਂਦਾ ਹੁੰਦਾ ਸੀ ਬਾਹਰ, ਪਿੰਡੋਂ ਬਾਹਰ। ਅੱਗੇ ਮਾਲ ਚਾਰਦੇ ਹੁੰਦੇ ਸੀ ਪੁਰਾਣੇ ਸਮਿਆਂ 'ਚ।
ਹਾਂਜੀ।
ਉਹਨੇ ਮਾਲ ਚਾਰਨ ਜਾਣਾ ਡੇਲੀ ਤੇ ਰੋਟੀਆਂ ਬੰਨ੍ਹ ਕੇ ਲਿਜਾਂਦੇ ਹੁੰਦੇ ਸੀ ਨਾਲ, ਖਬਰ ਕਿੰਨਾ ਟਾਈਮ ਲੱਗੇ।
ਹੂੰ। ਹੂੰ।
ਉਹ ਕਿਤੇ ਇੱਕ ਦਿਨ ਮਾਲ ਚਾਰਨ ਜਾਈ ਜਾਂਦਾ ਤੇ ਇੱਕ ਕੁੜੀ ਆਈ ਬਹੁਤ ਸੋਹਣੀ, ਕਹਿੰਦੀ ਵੀ ਵੀਰ ਰੋਟੀ ਖਾਣੀ ਭਾਈ ਮੈਂ।
ਹੂੰ।
ਉਹ ਕਹਿੰਦਾ ਬਹਿ ਜਾ ਕੁੜੀਏ, ਖਾ ਲਾ।
ਹੂੰ।
ਉਹਨੇ ਰੋਟੀ ਖਵਾਤੀ।
ਹੂੰ।
ਉਹ ਦੂਜੇ ਦਿਨ ਜਦੋਂ ਗਿਆ ਤੇ ਉਹ ਫੇਰ ਆ ਗਈ, ਕਹਿੰਦੀ ਰੋਟੀ।
ਹੂੰ। ਹੂੰ।
ਉਹ ਕਹਿੰਦਾ ਖਾ ਲਾ।
ਹਾਂ।
ਕਰਦੇ ਕਰਾਉਂਦਿਆਂ ਉਹ ਰੋਟੀਆਂ ਲਿਜਾਣ ਲੱਗ ਗਿਆ ਉਹਨੂੰ।
ਹੂੰ।
ਉਹਨੇ ਕਿਹਾ ਵੀ ਤਾਂ ਰੋਜ਼ ਹੀ ਆਉਂਦੀ ਹੈ, ਦਿਮਾਗ ਤੋਂ ਕੰਮ ਨਹੀਂ ਲਿਆ ਵੀ ਆਉਂਦੀ ਕਿੱਥੋਂ ਆ।
ਹੂੰ। ਹੂੰ।
ਕਰਦੇ ਕਰਾਉਂਦੇ ਦੋਨਾਂ 'ਚ ਪਿਆਰ ਹੋ ਗਿਆ।
ਹਾਂ।
ਠੀਕ ਹੈ, ਪੰਦਰਾਂ ਵੀਹ ਦਿਨ ਮਹੀਨਾ ਚੱਲੀ ਗੱਲਬਾਤ ਆਏ। ਉਹ ਨਾਲ ਮਾਲ ਚਰਾਇਆ ਕਰੇ ਉਹਦੇ, ਉਹ ਘਰ ਨੂੰ ਆ ਜਾਇਆ ਕਰੇ, ਉਹ ਵਿਚਾਰੀ ਉੱਠ ਜਾਇਆ ਕਰੇ।
ਹਾਂ। ਹਾਂ। ਆੜੀ ਪੈ ਗਈ ਦੋਨਾਂ ਦੀ।
ਤੇ ਪੂਰੀ ਆੜੀ ਗੂੜੀ ਪੈ ਗਈ। ਤੇ ਇੱਕ ਦਿਨ ਉਹ ਕਹਿੰਦੀ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ, ਵੀ ਮੈਂ ਇਕੱਲੀ ਹੋਈ ਆ।
ਹੂੰ। ਹਾਂ। ਹਾਂ।
ਉਹ ਕਹਿੰਦਾ ਆ ਜਾ ਚੱਲ ਘਰੇ।
ਹਾਂ।
ਉਹ ਘਰੇ ਲਿਆਇਆ।
ਹਾਂ।
ਘਰੇ ਲਿਆ ਕੇ ਉਹੀ ਗੱਲ ਉਹਨੇ ਰੱਖ ਲਈ ਤੇ ਚੱਲਦਾ ਗਿਆ ਪਰਿਵਾਰ ਵਧੀਆ।
ਹੂੰ।
ਉਹ ਮਾਲ ਚਾਰਨ ਜਾਇਆ ਕਰੇ, ਉਹ ਘਰ ਸਾਂਭਿਆ ਕਰੇ, ਰੋਟੀ ਪਾਣੀ ਬਣਾਇਆ ਕਰੇ।
ਹੂੰ। ਹੂੰ। ਹੂੰ।
ਬੱਚਾ ਹੋ ਗਿਆ,
ਹੂੰ।
ਅੱਛਾ ਜੀ।
ਹੋਰ।
ਸਮਾਂ ਪਿਆ, ਫਿਰ ਸਮਾਂ ਪਿਆ, ਇੱਕ ਬੱਚਾ ਹੋਰ ਹੋ ਗਿਆ,
ਹੂੰ।
ਠੀਕ ਹੈ।
ਦੋ ਬੱਚੇ ਹੋ ਗਏ, ਪੂਰਾ ਪਰਿਵਾਰ ਬਣ ਗਿਆ।
ਹੂੰ।
ਗਰਮੀਆਂ ਦੇ ਦਿਨ ਕੋਠੇ ਤੇ ਪਏ, ਸਾਉਣ ਦਾ ਮਹੀਨਾ ਤੇ ਮੀਂਹ ਪੈਂਦੇ ਸੀ ਤੇ ਉਧਰੋਂ ਮੀਂਹ ਆ ਗਿਆ।
ਹੂੰ। ਹੂੰ। ਹੂੰ।
ਫਟਾਫਟ ਮੰਜੇ ਲਾਹ ਕੇ ਸਾਰਾ ਤਾਮਝਾਮ ਥੱਲੇ ਲਿਆਏ, ਭਾਂਡੇ ਭੁੱਲਿਆ ਛੱਤ ਤੇ।
ਹੂੰ। ਹੂੰ।
ਠੀਕ।
ਉਹ ਲਾਹੇ ਨੀ, ਜਿਵੇਂ ਪਾਣੀ ਪੂਣੀ ਦੁੱਧ ਦੱਧ ਵਾਲੇ ਨਹੀਂ ਹੁੰਦੇ।
ਹੂੰ।
ਹਾਂਜੀ।
ਉਹ ਕਹਿੰਦਾ ਵੀ ਤੂੰ ਲੈ ਕੇ ਆ ਭਾਂਡੇ, ਉਹ ਕਹਿੰਦੀ ਤੂੰ ਲੈ ਕੇ ਆ।
ਹੂੰ।
ਅੱਛਾ ਅੱਛਾ।
ਉਹ ਕਹਿੰਦਾ ਹੁਣ ਮੈਂ ਤਾਂ ਪੈ ਗਿਆ, ਕਹਿੰਦਾ ਤੂੰ ਲਿਆ।
ਹੂੰ।
ਉਹ ਕਹਿੰਦੀ ਚੱਲ ਕੋਈ ਨਾ ਫਿਰ ਮੈਂ ਜਾਨੀ। ਉਹਨੇ ਬਾਬਾ ਥੱਲੇ ਖੜੀ ਨੇ ਬਾਂਹ ਹੀ ਇੰਨੀ ਲੰਮੀ ਕਰ ਲਈ, ਛੱਤ ਤੋਂ ਭਾਂਡੇ ਲਾਹ ਲਏ।
ਲੈ।
ਤੜਕੇ ਦਾ ਟਾਈਮ ਸੀਗਾ।
ਹੋਰ।
ਅੱਛਾ ਜੀ।
ਹਾਂ।
ਜਦੋਂ ਉਹਨੇ ਬਾਂਹ ਦੇਖੀ ਨਾ ਵੀ ਛੱਤ ਤੋਂ ਭਾਂਡੇ ਲਿਆ ਕੇ ਥੱਲੇ ਰੱਖਦੀ,
ਹਾਂ।
ਅੱਛਾ।
ਹਿੱਲ ਗਿਆ ਉਹ ਬਾਬਾ, ਨਿਕਲ ਗਿਆ ਘਰੋਂ,
ਤੇ ਘਰ
ਡਰ ਗਿਆ।
ਭੱਜ ਗਿਆ ਉਹ।
ਹੋਰ।
ਘਰ ਵਾਲਾ ਵੀ?
ਹਾਂ।
ਹਾਂ, ਭੱਜ ਗਿਆ। ਤੇ ਬਰਸੀਨ ਵਾਲੇ ਸੰਤ ਹੁੰਦੇ ਸੀ ਇੱਥੇ, ਜਗ੍ਹਾ ਹੁੰਦੀ ਡੇਰਾ, ਉਹਨਾਂ ਦੇ ਵੱਜਿਆ ਸਿੱਧਾ ਹੀ।
ਉੱਥੇ ਜਾ। ਹੂੰ।
ਲੈ।
ਜਾ ਕੇ ਸੰਤਾਂ ਨੂੰ ਸਾਰੀ ਘਟਨਾ ਦੱਸੀ ਉਹਨੇ ਵੀ ਜਿਹੜੀ ਮੇਰੇ ਘਰ ਵਾਲੀ ਆ
ਵਿਆਹ ਵਾਪਰ ਗਿਆ।
ਆਹ ਕੌਤਕ ਹੋਇਆ।
ਵੀ ਉਹਦਾ ਆਹ ਕੌਤਕ ਕਰਤਾ ਉਹਨੇ ਤਾਂ ਥੱਲੇ ਖੜੀ ਨੇ ਭਾਂਡੇ ਲਾਹ ਲਏ।
ਲੈ।
ਹੂੰ।
ਬਾਬਾ ਕਹਿੰਦਾ ਮੈਂ ਤਾਂ ਵੇਖ ਕੇ ਡਰ ਗਿਆ।
ਹੂੰ।
ਅੱਛਾ ਜੀ।
ਉਹ ਕਹਿੰਦਾ ਵਧੀਆ ਰਹਿ ਗਿਆ ਜਿਹੜਾ ਤੂੰ ਭੱਜਿਆ ਆ,
ਲੈ।
ਹਾਂ।
ਜੇ ਤੂੰ ਭੱਜਦਾ ਨਾ ਤਾਂ ਤੈਨੂੰ ਮਾਰਨਾ ਸੀ ਅੱਜ।
ਲੈ।
ਕੰਮ ਕਰ ਦੇਣਾ ਸੀ ਤੇਰਾ।
ਠੀਕ ਹੈ, ਕਿਉਂਕਿ ਉਹ ਓਨਾ ਚਿਰ ਹੀ ਤੇਰੀ ਸੀ ਜਿੰਨਾ ਚਿਰ ਤੁਹਾਡਾ ਪਰਦਾ ਸੀ।
ਹੂੰ।
ਹੁਣ ਤੈਨੂੰ ਉਹਦੇ ਬਾਰੇ ਪਤਾ ਲੱਗ ਗਿਆ।
ਹੂੰ।
ਉਹ ਜਨਾਨੀ ਨਹੀਂ ਚੁੜੇਲ ਹੈ।
ਹੂੰ।
ਉਹ ਤੇਰੇ ਨਾਲ ਪਿਆਰ ਪੈ ਗਿਆ ਚੁੜੇਲ ਦਾ, ਉਹਨੇ ਵਿਆਹ ਕਰਾ ਲਿਆ।
ਹੂੰ। ਹੂੰ।
ਉਹ ਜਿਹੜੇ ਬੱਚੇ ਆ ਤੇਰੇ ਮਾਰਤੇ ਉਹਨੇ, ਉਹ ਲੈ ਗਈ ਨਾਲ
ਹੂੰ। ਹੂੰ।
ਲੈ।
ਬੱਚੇ ਮਾਰ ਕੇ।
ਵਾਹ।
ਉਹਨੇ ਤੈਨੂੰ ਮਾਰਨਾ ਸੀ, ਹੁਣ ਤੂੰ ਇਹ ਡੇਰੇ ਚੋਂ ਬਾਹਰ ਨਾ ਜਾਈਂ।
ਹਾਂ।
ਠੀਕ।
ਉਹ ਡੇਰੇ 'ਚ ਰਿਹਾ ਸੀ, ਫਿਰ ਪਾਗਲ ਹੋ ਗਿਆ, ਦਿਮਾਗ 'ਚ ਫਰਕ ਪੈ ਗਿਆ,
ਹਾਂ।
ਵਾਹਿਗੁਰੂ।
ਹਿੱਲ ਗਿਆ ਸੀ, ਕਿਉਂਕਿ ਯਾਰ ਬੱਚਿਆਂ ਨਾਲ ਪਿਆਰ ਪੈ ਗਿਆ, ਬੱਚੇ ਵੀ ਮਰ ਗਏ।
ਹੂੰ।
ਵਾਹਿਗੁਰੂ।
ਹੂੰ।
ਠੀਕ ਹੈ, ਇਹ ਬਿਲਕੁਲ ਸੱਚੀ ਘਟਨਾ ਜੀ ਰਾਊਕੇ ਕਲਾਂ ਦੀ, ਪੁਰਾਣੇ ਸਮੇਂ ਦੀ ਗੱਲ ਸੁਣਾਉਂਦੇ ਹੁੰਦੇ ਆ।
ਠੀਕ।
ਦੇਖੋ ਚੁੜੇਲ ਨਾਲ ਹੀ ਵਿਆਹ ਕਰਾ ਲਿਆ ਸੀ
ਪੁਰਾਣੀ ਆ। ਹੂੰ।
ਮਾਂ ਗੱਲ ਆ।
ਤੇ ਉਹਨੇ ਦੋਨੇ ਬੱਚੇ ਮਾਰਤੇ। ਉਹ ਕਹਿੰਦੇ ਜੇ ਕਿਤੇ ਤੂੰ ਵੀ ਰਹਿੰਦਾ ਤੈਨੂੰ ਵੀ ਝਟਕਾ ਦੇਣਾ ਸੀ।
ਲੈ।
ਉਹਨੇ ਕਹਿਣਾ ਇਹ ਵੀ ਲੋਟ ਆ ਗਿਆ
ਝਟਕਾ ਦੇਣਾ ਸੀ ਤੈਨੂੰ।
ਹੂੰ।
ਹਨਾ।
ਹੂੰ।
ਵੀ ਪਤਾ ਨਹੀਂ ਇਹ ਕਹਿੰਦੇ ਇਹਨਾਂ ਦੀਆਂ ਗੱਲਾਂ ਦੋ ਹੀ ਹੁੰਦੀਆਂ, ਇੱਕ ਇੱਥੇ ਮਹਿਣੇ ਕੋਲੇ ਘਟਨਾ ਹੈ, ਉੱਥੇ ਵੀ ਮਿਲਦੀ ਆ ਕੁੜੀ।
ਹੂੰ ਹੂੰ।
ਅੱਛਾ ਜੀ।
ਸੂਏ ਤੇ।
ਹਾਂ, ਉੱਥੇ ਐਕਸੀਡੈਂਟ ਬਹੁਤ ਹੁੰਦੇ ਆ ਜੀ।
ਮਗਰ ਬਹਿ ਜਾਂਦੀ ਆ ਉਹ।
ਸਭ ਤੋਂ ਵੱਡਾ ਕਾਂਡ ਹੋਇਆ ਸੀ ਜੁਝਾਰ ਬੱਸ ਦਾ, ਬਹੁਤ ਬੁਰਾ ਹਾਲ ਹੋਇਆ ਸੀ।
ਹੂੰ ਹੂੰ।
ਖੂਨ ਦੀਆਂ ਨਦੀਆਂ ਹੀ ਚੱਲਦੀਆਂ ਉਦੋਂ।
ਬਰਾੜ ਬੱਸ ਵੀ ਵੱਜੀ ਸੀਗੀ।
ਮੂਹਰਲੀ ਬਾਰੀ ਚ ਦੀ ਖੂਨ ਹੀ ਖੂਨ। ਆਪਣੀ ਬੱਸ ਵੱਜੀ ਸੀ ਬਰਾੜ।
ਬਰਾੜ ਡੋਗਰ ਚਲਾਉਂਦਾ ਸੀ।
ਡੋਗਰ ਚਲਾਉਂਦਾ ਸੀ, ਉਹਦੇ ਵੀ ਦੰਦ ਦੁੰਦ ਨਿਕਲ ਗਏ ਸੀ। ਮੈਂ ਕਹਿੰਦਾ ਝੋਲਾ ਭਰ ਗਿਆ ਸੀ ਦੰਦਾਂ ਨਾਲ ਬਈ ਵਿੱਚੋਂ ਬੱਸ ਦੇ, ਇੰਨੇ ਦੰਦ ਲੋਕਾਂ ਦੇ ਨਿਕਲੇ। ਠੀਕ ਹੈ, ਉਹ ਮੂਹਰੇ ਆ ਜਾਂਦੀ ਆ, ਉਹ ਮਗਰ ਬਹਿ ਜਾਂਦੀ ਆ।
ਹੂੰ
ਆਪਣੇ ਟਰੱਕ ਡਰਾਈਵਰ ਨੇ ਹੁੰਦਾ ਹੀ ਕੁਹਾੜਾ, ਉਹਨੇ ਬਿਠਾ ਲਈ।
ਹੂੰ ਹੂੰ
ਜਦੋਂ ਉਹਨੇ ਸ਼ੀਸ਼ੇ ਥਾਣੀ ਵੇਖਿਆ ਵੀ ਹੈ ਹੀ ਨਹੀਂ।
ਹੂੰ।
ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਹਿੰਦੇ, ਇਹ ਸ਼ੀਸ਼ੇ 'ਚ ਨਹੀਂ ਦੀਂਹਦੀ।
ਹਾਂ। ਸ਼ੀਸ਼ੇ 'ਚ ਨਹੀਂ ਦੀਂਹਦੀ, ਸਾਈਡ ਸ਼ੀਸ਼ੇ ਰਾਹੀਂ ਨਹੀਂ ਦੀਂਹਦੀ।
ਜਿਵੇਂ ਆਪਾਂ ਮਗਰ ਨਹੀਂ ਵੇਖਦੇ, ਮੂੰਹ ਵੇਖਣ ਵਾਲਾ ਸ਼ੀਸ਼ਾ, ਮੂੰਹ ਵੇਖਣ ਵਾਲੇ ਸ਼ੀਸ਼ੇ 'ਚ ਐਂ ਝਾਕੇਗਾ ਤੂੰ ਮਗਰ ਨੂੰ ਵੇਖਿਆ ਤੂੰ ਜਦੋਂ ਉਹਨੂੰ ਸ਼ੀਸ਼ੇ 'ਚ ਨਾ ਦਿਸੀ, ਐਂ ਵੇਖਿਆ ਹੈਗੀ ਆ, ਡਰ ਗਿਆ,
ਠੀਕ ਹੈ। ਦਿਸਣਾ ਹੀ।
ਹੂੰ
ਟਰੱਕ ਛੱਡ ਕੇ ਪਰਾਂ ਹੋ ਗਿਆ। ਠੀਕ ਹੈ, ਤੇ ਆਈਂ ਉਹ ਇੱਕ ਦਿਨ ਮੋਟਰਸਾਈਕਲ ਵਾਲੇ ਮੁੰਡੇ ਨੇ ਬਿਠਾ ਲਈ ਮਗਰ, ਉਹਦੇ ਬੈਠੀ, ਤੇ ਜਦੋਂ ਉਹਨੇ ਸ਼ੀਸ਼ੇ ਦਾ ਨਹੀਂ ਵੇਖਿਆ ਹੈ ਨਹੀਂ, ਇੱਧਰ ਵੇਖੇ ਹੈਗੀ ਆ, ਸ਼ੀਸ਼ੇ ਦਾ ਨਹੀਂ ਵੇਖੇ ਹੈ ਨਹੀਂ।
ਹੈ ਨਹੀਂ। ਉਵੇਂ ਭਾਰ ਵੀ ਮਹਿਸੂਸ ਹੁੰਦਾ।
ਭਾਰ ਵੀ ਲੱਗੇ ਉਹਨੂੰ, ਸਾਰਾ ਕੁਝ ਲੱਗੇ।
ਹਾਂ।
ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹਨੂੰ ਪਤਾ ਲੱਗ ਗਿਆ, ਉਹਨੇ ਐਸਾ ਧੱਕਾ ਮਾਰਿਆ, ਟਰੱਕ ਥੱਲੇ ਮਾਰਿਆ ਚੱਕ ਕੇ।
ਉਹਦੀ ਬਚ ਗਿਆ ਸੀ ਉਹ ਮੁੰਡਾ।
ਹਾਂ, ਬਚ ਗਿਆ, ਪਰ ਸੱਟਾਂ ਬਹੁਤ ਵੱਜੀਆਂ ਉਹਦੇ।
ਹੂੰ।
ਠੀਕ ਹੈ, ਆਈਂ ਸਿੱਧਵਾਂ ਬੇਟ ਆ ਬਾਈ ਕਾਲਜ ਆ ਜਿੱਥੇ।
ਅੱਛਾ।
ਹੁਣ ਕਈ ਬੰਦੇ ਕਹਿ ਦਿੰਦੇ ਆ ਵੀ ਆਏਂ ਨਹੀਂ ਹੈਗਾ ਵੀ ਕੋਈ ਭੂਤ ਪ੍ਰੇਤ ਹੈ ਹੀ ਨਹੀਂ, ਇਹ ਚੀਜ਼ਾਂ ਹੈਗੀਆਂ।
ਹੈਗੇ ਆ। ਹੈਗੀ ਆ, ਹੈਗੀ ਆ।
ਸਿੱਧਵਾਂ ਬੇਟ ਕਾਲਜ ਕੋਲੇ ਦੋ ਕੁੜੀਆਂ ਸਹੇਲੀਆਂ ਸੀ, ਰੋਡ ਪਾਰ ਕਰਦੀਆਂ ਸੀ।
ਹੂੰ।
ਕਈ ਵਾਰੀ ਉਲਝ ਨਹੀਂ ਜਾਂਦੇ ਪਰ ਰੋਡ ਪਾਰ ਕਰਦੇ, ਉਧਰੋਂ ਰੋਡਵੇਜ ਦੀ ਬੱਸ ਆ ਗਈ, ਉਹ ਹੱਥ ਫੜੇ ਵੀ ਸੀ ਇੱਕ ਦੂਜੇ ਦੇ, ਇੱਕ ਮਗਰ ਨੂੰ ਖਿੱਚੀ, ਇੱਕ ਆਏਂ ਨੂੰ ਖਿੱਚੀ, ਨਾ ਆਏਂ ਨੂੰ ਗਈਆਂ ਨਾ ਆਏਂ ਨੂੰ ਗਈਆਂ, ਉਹ ਬੱਸ ਥੱਲੇ ਆ ਗਈ।
ਹੂੰ। ਹੂੰ।
ਤੇ ਉਹ ਹੁਣ ਆਮ ਹੀ ਕਾਂਡ ਕਰਦੀਆਂ, ਟਰੱਕ ਮੂਹਰੇ ਖੜ ਜਾਂਦੀਆਂ।
ਹੂੰ।
ਅਗਲਾ ਮੌਕੇ ਤੇ ਲਿਆ ਕੇ ਬ੍ਰੇਕਾਂ ਮਾਰ ਕੇ ਬਚਾਉਂਦਾ, ਗੱਡੀ ਪਲਟ ਜਾਂਦੀ ਹੈ।